ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜੇ ਕਿਸਾਨ ਭਰਾ ਆਪਣੇ ਚੈਨਲ 'ਤੇ ਆਪਣੀ ਵੀਡੀਓ ਦੇਖ ਰਹੇ ਹੈ ਤੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉੱਲੀ ਰੋਗ, ਜਾਣੀ ਕਿ ਜਿਹੜੀ ਆਪਣੇ ਝੋਨੇ ਦੇ ਵਿੱਚ ਸੀਥ ਬਲਾਈਟ ਤੇ ਸੀਥ ਰੋਟ, ਇਹ ਦੋ ਜਿਹੜੀਆਂ ਬਿਮਾਰੀਆਂ ਆਪਣੇ ਝੋਨੇ ਦੇ ਵਿੱਚ ਆਉਂਦੀਆਂ ਨੇ, ਇਹਦੇ ਬਾਰੇ ਆਪਾਂ ਤੁਹਾਨੂੰ ਇਹਦਾ ਕੰਟਰੋਲ ਬਾਰੇ ਦੱਸੂਗੇ ਵੀ ਆਪਾਂ ਕਿਵੇਂ ਕੰਟਰੋਲ ਕਰ ਸਕਦੇ ਆ, ਤੇ ਇਹਦੀ ਆਪਾਂ ਨਿਸ਼ਾਨੀਆਂ ਦੱਸੂਗੇ ਵੀ ਆਉਣ ਦੇ ਕੀ ਕਾਰਨ ਹੈ, ਤੇ ਆਪਾਂ ਸਸਤੇ ਤਰੀਕੇ ਦੇ ਵਿੱਚ ਵੀ ਇਹਦਾ ਕਿਵੇਂ ਫ੍ਰੀ ਦੇ ਵਿੱਚ ਹੱਲ ਕਰ ਸਕਦੇ ਆ, ਤੇ ਕਿਹੜਾ ਟੈਕਨੀਕਲ ਯਾਨੀ ਕਿ ਸਪਰੇਅ ਤੇ ਫੰਗੀਸਾਈਡ ਇਹਦੇ ਤੇ ਅਸਰ ਕਰੂਗਾ। ਸਾਰੀ ਗੱਲਬਾਤ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਆਪਾਂ ਸਮਝਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਪਹਿਲੇ ਨੰਬਰ ਤੇ ਜੀ ਇਹਦੀਆਂ ਨਿਸ਼ਾਨੀਆਂ ਕੀ ਹੈ? ਤੁਸੀਂ ਇਹ ਥੱਲੇ ਵਾਲਾ ਹਿੱਸਾ ਦੇਖ ਰਹੇ ਹੋ, ਜਿਹੜੇ ਥੱਲੇ ਵਾਲੇ ਹਿੱਸੇ ਤੇ ਜਿਹੜੀ ਸੀਥ ਬਲਾਈਟ ਹੈ ਉਹਦੇ ਤੁਸੀਂ ਨਿਸ਼ਾਨੀਆਂ ਦੇਖਿਓ। ਜਿਹੜੇ ਥੱਲੇ ਵਾਲਾ ਹਿੱਸਾ ਹੈ ਤਣੇ ਨੇ, ਉਹਦੇ ਤੇ ਭੂਰੇ ਰੰਗ ਦੇ ਧੱਬੇ ਬਣ ਜਾਂਦੇ ਨੇ, ਤੇ ਪਹਿਲਾਂ ਫਿੱਕੇ ਭੂਰੇ ਹੁੰਦੇ ਆ, ਫਿਰ ਗੂੜ੍ਹੇ ਭੂਰੇ ਹੋ ਜਾਂਦੇ ਆ। ਤੇ ਯਾਨੀ ਕਿ ਹੁਣ ਬੂਟਾ ਜਿਵੇਂ ਸਾਫ਼ ਹੈ ਥੱਲੇ ਤੋਂ, ਇਹਦੇ ਤੇ ਧੱਬੇ ਬਣ ਜਾਂਦੇ ਆ, ਉਹ ਸੀਥ ਬਲਾਈਟ ਦੀ ਨਿਸ਼ਾਨੀ ਹੁੰਦੀ ਹੈ। ਤੇ ਜਿਹੜੀ ਸੀਥ ਰੋਟ ਦੀ ਨਿਸ਼ਾਨੀ ਹੁੰਦੀ ਹੈ, ਉਹ ਹੁੰਦੀ ਹੈ ਜੀ ਉੱਪਰ। ਤੁਸੀਂ ਦੇਖੋਗੇ ਜਿਹੜੇ ਡੱਕੇ 'ਚੋਂ ਆਹ ਬੱਲੀ ਨਿਕਲੀ, ਆਹ ਤੁਸੀਂ ਪੱਤਾ ਦੇਖ ਰਹੇ ਹੋ, ਇਹ ਪੱਤਾ ਇੱਥੇ ਤੋਂ ਲੈ ਕੇ ਉਂਕਣੀਓ ਪਹਿਲਾਂ ਹਲਕੇ ਭੂਰੇ ਰੰਗ ਦਾ ਹੁੰਦਾ ਏ, ਫਿਰ ਗੂੜ੍ਹੇ ਭੂਰੇ ਰੰਗ ਦਾ ਹੋ ਜਾਂਦਾ, ਉਹ ਹੁੰਦਾ ਹੈ ਜੀ ਸੀਥ ਰੋਟ। ਹੁਣ ਇਹਦੇ ਆਉਣ ਦੇ ਕਾਰਨ ਜੀ ਬਹੁਤ ਨੇ, ਕਿਉਂਕਿ ਇੱਕ ਤਾਂ ਇਹਦਾ ਜਿਹੜਾ ਆਉਣ ਦਾ ਆਪਣੇ ਝੋਨੇ ਦੇ ਵਿੱਚ ਕਾਰਨ ਹੈ, ਉਹ ਹੈਗਾ ਜੀ ਪਾਣੀ। ਜਿਹੜੇ ਹੁਣ 50 ਤੋਂ 55 ਦਿਨ ਦੇ ਝੋਨਿਆਂ ਦੇ ਵਿੱਚ ਬਿਮਾਰੀ ਦਾ ਅਟੈਕ ਜ਼ਿਆਦਾ ਹੁੰਦਾ ਏ, ਯਾਨੀ ਕਿ ਨਸਾਰੇ ਤੋਂ ਪਹਿਲਾਂ। ਜਿਹੜੇ ਕਿਸਾਨ ਵੀਰ ਇਹ ਦਿਨਾਂ ਦੇ ਵਿੱਚ ਸੋਕਾ ਨਹੀਂ ਲਵਾਉਂਦੇ, ਯਾਨੀ ਕਿ ਮੋਟਰ ਚੱਲਦੀ ਰਹਿੰਦੀ ਹੈ, ਆਪਣੇ ਖੇਤ ਦੇ ਵਿੱਚ ਹਰਦਮ ਪਾਣੀ ਖੜ੍ਹਾ ਰਹਿੰਦਾ ਏ, ਫਿਰ ਇਹ ਬਿਮਾਰੀ ਜ਼ਿਆਦਾ ਅਟੈਕ ਕਰਦੀ ਹੈ। ਤੇ ਦੂਜੇ ਨੰਬਰ 'ਤੇ ਜਿਹੜੇ ਕਿਸਾਨ ਭਰਾਵਾਂ ਨੇ ਆਪਣੇ ਖੇਤ ਦੇ ਵਿੱਚ ਯੂਰੀਆ ਯਾਨੀ ਕਿ ਜ਼ਿਆਦਾ ਪਾਇਆ ਏ, ਉਹ ਖੇਤਾਂ ਦੇ ਵਿੱਚ ਵੀ ਬਿਮਾਰੀ ਦਾ ਅਟੈਕ ਜ਼ਿਆਦਾ ਹੁੰਦਾ ਹੈ। ਤੇ ਸੀਥ ਬਲਾਈਟ ਤਾਂ ਆ ਜਾਂਦੀ ਹੈ, ਤੇ ਜਿਹੜੀ ਸੀਥ ਰੋਟ ਹੈ ਉਹਦਾ ਆਉਣ ਦਾ ਕਾਰਨ ਹੈਗਾ, ਜੇ ਆਪਣੇ ਖੇਤ ਦੇ ਵਿੱਚ ਸੀਥ ਬਲਾਈਟ ਹੈਗੀ ਹੈ ਤਾਂ ਸੀਥ ਰੋਟ ਆਪਣੇ ਖੇਤ ਦੇ ਵਿੱਚ ਆਊਗੀ, ਨਹੀਂ ਸੀਥ ਜਿਹੜੀ ਰੋਟ ਹੈ ਉਹ ਬਹੁਤ ਘੱਟ ਖੇਤਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਤੇ ਹੁਣ ਇਹਦਾ ਆਪਾਂ ਕੰਟਰੋਲ ਕਿਵੇਂ ਕਰ ਸਕਦੇ ਆ? ਕੰਟਰੋਲ ਕਰਨ ਦੇ ਲਈ ਆਪਾਂ ਇੱਕ ਤਾਂ ਜੇ ਆਪਾਂ ਸਸਤੇ 'ਚ ਸਾਰਨਾ ਏ, ਹੁਣ ਜਿਹੜੇ ਕਿਸਾਨ ਵੀਰਾਂ ਦੇ ਝੋਨੇ 50 ਤੋਂ 55 60 ਦਿਨਾਂ ਦੇ ਹੋ ਗਏ ਆ, ਨਸਾਰੇ ਤੋਂ ਪਹਿਲਾਂ ਯਾਨੀ ਕਿ ਸੋਕਾ ਜ਼ਰੂਰ ਲਵਾਓ। ਪਾਣੀ ਲਗਾਤਾਰ ਖੜ੍ਹਾ ਨਾ ਰਹੇ ਖੇਤ ਦੇ ਵਿੱਚ, ਫਿਰ ਬਿਮਾਰੀ ਦਾ ਤੁਹਾਡੇ ਦੇ 50% ਚਾਂਸ ਘੱਟ ਨੇ ਤੁਹਾਡੇ ਖੇਤ ਦੇ ਵਿੱਚ ਬਿਮਾਰੀ ਆਉਣ ਦੇ ਵੀ 50% ਘੱਟ ਆਊਗੀ ਜੇ ਤੁਸੀਂ ਖੇਤ ਦੇ ਵਿੱਚ ਪਾਣੀ ਖੜ੍ਹਾ ਨਹੀਂ ਰੱਖੋਗੇ। ਅਤੇ ਹੁਣ ਇਹਦੇ 'ਤੇ ਜਿਹੜਾ Fungicide ਹੈ ਵੀ ਉਹ ਕਿਹੜਾ ਕੰਮ ਕਰਦਾ ਹੈ? ਇੱਕ ਤਾਂ ਤੁਸੀਂ ਟੈਕਨੀਕਲ ਟੈਬੂਕੋਨਾਜ਼ੋਲ, ਜਿਹੜਾ ਟੈਬੂਕੋਨਾਜ਼ੋਲ 50% ਵਾਲਾ ਸਾਲਟ ਹੈ, ਇਹ ਇਹਦੇ 'ਤੇ ਬਹੁਤ ਵਧੀਆ ਅਸਰ ਕਰਦਾ ਹੈ। ਅਤੇ ਹੋਰ ਵੀ ਸਾਲਟ ਹੈਗੇ ਆ, ਯਾਨੀ ਕਿ ਇਹ ਬਹੁਤ ਵਧੀਆ ਰੈਕਮੈਂਡ ਹੈ, ਯਾਨੀ ਕਿ ਬਹੁਤ ਵਧੀਆ ਰਿਜ਼ਲਟ ਮਿਲਦੇ ਆ ਇਹਦੇ। ਅਤੇ ਜਿਹੜੇ Fungicide ਦੀ ਤੁਸੀਂ ਵਰਤੋਂ ਕਰ ਸਕਦੇ ਹੋ, ਹੁਣ ਜਿਹੜੇ ਟੋਪ ਦੇ Fungicide ਹੈ ਜੀ, ਉਹਨਾਂ 'ਚੋਂ ਇੱਕ ਨੈਟਿਵੋ ਆ ਗਿਆ ਵਾਇਰ ਕੰਪਨੀ ਦਾ, ਉਹਦੇ ਵਿੱਚ ਟੈਬੂਕੋਨਾਜ਼ੋਲ 50% ਸਾਲਟ ਪਾਇਆ ਜਾਂਦਾ ਹੈ। ਅਤੇ ਦੂਜੇ ਨੰਬਰ 'ਤੇ ਜੀ ਐਮਿਸਟਾਰ ਟੋਪ ਸਿੰਜੈਂਟਾ ਕੰਪਨੀ ਦੀ। ਜਿਹੜੇ ਦੋ Fungicide ਹੈ, ਇਹ ਟੋਪ ਦੇ Fungicide ਹੈ ਜੀ, ਰਿਜ਼ਲਟ ਬਹੁਤ ਵਧੀਆ ਹੈ। ਤੁਹਾਡੇ ਖੇਤ 'ਚ ਬਿਮਾਰੀ ਆ ਵੀ ਗਈ, ਬਹੁਤ ਵਧੀਆ ਤਰੀਕੇ ਨਾਲ ਕੰਟਰੋਲ ਕਰਦੇ ਆ ਅਤੇ ਹੋਰ ਵੀ ਬਿਮਾਰੀਆਂ ਤੋਂ ਯਾਨੀ ਕਿ ਇਹ ਇੱਕ ਮਹੀਨਾ ਆਪਣੇ ਝੋਨੇ ਦੇ ਵਿੱਚ ਅਸਰ ਰੱਖਦੇ ਆ। ਇੱਕ ਵਾਰ ਆਪਾਂ ਇਹਨਾਂ ਦੀ ਜੇ ਸਪਰੇਅ ਦੀ ਵਰਤੋਂ ਵਿੱਚ ਕਰ ਲਈਏ। ਅਤੇ ਜੇ ਆਪਾਂ ਕਿਸਾਨ ਵੀਰ ਇਹ ਮਹਿੰਗੇ Fungicide ਜ਼ਰੂਰ ਹੈ, ਅਤੇ ਜਿਹੜੇ ਕਿਸਾਨ ਵੀਰ ਸਸਤੇ ਯਾਨੀ ਕਿ ਥੋੜ੍ਹੇ ਪੈਸਿਆਂ ਦੇ ਵਿੱਚ ਸਾਰਨਾ ਚਾਹੁੰਦੇ ਹੋ, ਉਹਨਾਂ ਨੇ ਕੀ ਕਰਨਾ ਹੈ, ਤੁਸੀਂ ਦੁਕਾਨਦਾਰ ਕੋਲੋਂ ਕੋਈ ਵੀ Fungicide ਦੀ ਵਰਤੋਂ ਨਹੀਂ ਕਰਿਆ ਕਰੋ। ਤੁਸੀਂ ਕਰਨਾ ਕੀ ਹੈ, Fungicide ਦੇ ਉੱਪਰ ਕੋਈ ਵੀ ਹੈਗਾ ਉਹਦੇ 'ਤੇ ਟੈਬੂਕੋਨਾਜ਼ੋਲ ਜਿਹੜਾ ਸਾਲਟ ਹੈ ਉਹ ਜ਼ਰੂਰ ਦੇਖਣਾ ਹੈ। ਬਹੁਤ ਜਿਹੜਾ ਟੈਬੂਕੋਨਾਜ਼ੋਲ ਸਾਲਟ ਹੈ, ਇਹ ਬਹੁਤ ਫੰਗੀਸਾਈਡਾਂ ਦੇ ਵਿੱਚ ਪਾਇਆ ਜਾਂਦਾ ਹੈ। ਜਿਵੇਂ ਇੱਕ ਸਟੂਡੀਓ ਹੈ, ਇੱਕ ਸਟੂਡੀਓ ਜਿਹੜਾ Fungicide ਹੈ, ਉਹਦੇ ਵਿੱਚ ਵੀ ਇਹ ਸਾਲਟ ਦੀ ਵਰਤੋਂ ਹੈਗੀ ਹੈ ਅਤੇ ਉਹ ਵੀ ਆਪਾਂ ਲੈ ਸਕਦੇ ਹੈ। ਅਤੇ ਹੋਰ ਵੀ ਜਿੰਨੇ ਵੀ ਜਿਨ੍ਹਾਂ ਦੇ ਵਿੱਚ ਟੈਬੂਕੋਨਾਜ਼ੋਲ 50% ਸਾਲਟ ਹੈਗਾ ਏ, ਉਹਦੀ ਵਰਤੋਂ ਕਰੋ, ਕਿਉਂਕਿ ਜਿਹੜਾ ਇਹ ਸਾਲਟ ਹੈ ਇਹ ਬਹੁਤ ਵਧੀਆ ਰਿਜ਼ਲਟ ਦਿਖਾਉਂਦਾ ਹੈ। ਅਤੇ ਇਸ ਕਰਕੇ ਅਤੇ ਜਿਨ੍ਹਾਂ ਖੇਤਾਂ ਦੇ ਵਿੱਚ ਪਾਣੀ ਜ਼ਰੂਰ ਸੁਕਾਓ, ਕਿਉਂਕਿ ਹਵਾ ਲੱਗਣੀ ਵੀ ਆਪਣੇ ਝੋਨੇ ਨੂੰ ਜ਼ਰੂਰੀ ਹੈ। ਅਤੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਆਪਾਂ।